ਅੱਜ ਬਟਾਲਾ ਪੁਲਿਸ ਵੱਲੋਂ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਦੀ ਅਗਵਾਈ 'ਚ ਮਿਸ਼ਨ ਪ੍ਰਹਾਰ ਦੇ ਤਹਿਤ ਸਥਾਨਿਕ ਨਹਿਰੂ ਗੇਟ ਬਟਾਲਾ ਤੋਂ ਫਲੈਗ ਮਾਰਚ ਕੱਢਿਆ ਗਿਆ ਇਸ ਮੌਕੇ ਗੱਲਬਾਤ ਕਰਦੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਨੇ ਦੱਸਿਆ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਬਟਾਲਾ ਪੁਲਿਸ ਵੱਲੋਂ ਮਿਸ਼ਨ ਪ੍ਰਹਾਰ 2 ਦੇ ਤਹਿਤ ਫਲੈਗ ਮਾਰਚ ਕੱਢਿਆ ਗਿਆ ਉਹਨਾਂ ਨੇ ਕਿਹਾ ਕਿ ਇਹ ਫਲੈਗ ਮਾਰਚ ਨਹਿਰੂ ਗੇਟ ਬਟਾਲਾ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਾ ਹੋਇਆ ਐਸਐਸਪੀ ਬਟਾਲਾ ਦਫਤਰ ਚਸ਼ਮਾ ਪਧੋਆ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਸੂਬੇ 'ਚ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਮਿਸ਼ਨ ਪਰਹਾਰ 2 ਚਲਾਇਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਇਸ ਮਿਸ਼ਨ 'ਚ ਪੁਲਿਸ ਜ਼ਿਲ੍ਹਾ ਬਟਾਲਾ ਨੇ ਕਰੀਬ 500 ਦੇ ਫੋਰਸ ਮੁਹੱਈਆ ਕਰਾਈ ਗਈ ਉਹਨਾਂ ਨੇ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਮਿਸ਼ਨ ਪਰਹਾਰ 2 ਦੇ ਤਹਿਤ ਉਹਨਾਂ 150 ਵਿਅਕਤੀਆਂ ਨੂੰ ਹਿਰਾਸਤ 'ਚ ਲੈ ਲਿਆ ਜਿਨ੍ਹਾਂ ਦੇ ਅਪਰਾਧਿਕ ਜਾਂ ਐਨਡੀਪੀਐਸ ਦੇ ਤਹਿਤ ਕੇਸ ਦਰਜ ਹਨ ਉਹਨਾਂ ਨੇ ਕਿਹਾ ਕਿ ਇਸ ਦੇ ਨਾਲ ਹੀ ਬਟਾਲਾ ਪੁਲਿਸ ਵੱਲੋਂ ਡੇਰਾ ਬਾਬਾ ਨਾਨਕ 'ਚ ਮੈਡੀਕਲ ਸਟੋਰ ਦੇ ਮਾਲਕ ਦੇ ਕਤਲ ਕਰਨ ਵਾਲੇ ਵਿਅਕਤੀ ਨੂੰ ਵੀ ਬੀਤੇ ਦਿਨ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬਟਾਲਾ ਪੁਲਿਸ ਵੱਲੋਂ ਇਲਾਕੇ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਵੱਲੋਂ ਸ਼ਹਿਰ ਵਿੱਚ ਕਿਸੇ ਨੂੰ ਵੀ ਸਮਾਜ ਵਿਰੋਧੀ ਅੰਸਰ ਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਏਗਾ। ਮੈਨੂੰ ਪਤਾ ਹੈ ਜਿਵੇਂ ਮਾਨਯੋਗ ਡੀਜੀਪੀ ਪੰਜਾਬ ਜੀ ਦੀ ਹਦਾਇਤਾਂ ਦੇ ਉੱਤੇ ਆਪਰੇਸ਼ਨ ਫਰਹਾੜ 2 ਜਿਹੜਾ ਚਲਾਇਆ ਜਾ ਰਿਹਾ ਉਹਦੇ ਵਿੱਚ ਬਟਾਲਾ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਬਹੁਤ ਸ਼ਲਾਘਾਯੋਗ ਕੰਮ ਕਰ ਰਹੇ ਹਾਂ ਤੇ ਅੱਜ ਇਹ ਦੂਸਰਾ ਦਿਨ ਹੈਗਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਨੂੰ ਬਾਰੋਂ ਵੀ ਫੋਰਸ ਮਿਲੀ ਹੈਗੀ ਐ ਤੇ ਟੋਟਲ 500 ਦੀ ਫੋਰਸ ਜਿਹੜੀ ਹੈਗੀ ਐ ਅਸੀਂ ਆਪਰੇਸ਼ਨ ਫਰਹਾੜ 2 ਦੇ ਆਪਰੇਸ਼ਨ ਦੇ ਵਿੱਚ ਲਗਾਈ ਹੋਈ ਐ ਤੇ ਕੱਲ ਤੋਂ ਹੀ ਬਹੁਤ ਜ਼ਿਆਦਾ ਰੇਡਸ ਕੀਤੀਆਂ ਜਾ ਰਹੀਆਂ ਨੇ ਤੇ 150 ਦੇ ਅਰਾਊਂਡ ਬੰਦੇ ਜਿਹੜੇ ਹੈਗੇ ਅਸੀਂ ਰਾਊਂਡ ਅਪ ਕੀਤੇ ਐ ਕੁਝ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਤੇ 90 ਦੇ ਕਾਫੀ ਹੀਨियस ਕਰਾਈਮ ਦੇ ਦੋਸ਼ਾਂ ਵਿੱਚ ਅਸੀਂ ਅਰੈਸਟ ਕੀਤੇ ਹੈਗੇ ਕੁਝ ਜਿਹੜੇ ਹੁਣ ਵਾਲੇ ਸੀਗੇ ਕੁਝ ਐਨਡੀਪੀਐਸ ਵਾਲੇ ਸੀਗੇ ਕੁਝ ਪੁਰਾਣੇ ਜਿਹੜੇ ਕਰਾਈਮ ਕੀਤੇ ਸੀ ਉਹਨਾਂ ਦੇ ਦੋਸ਼ੀ ਸੀ ਨੂੰ ਅਰੈਸਟ ਕੀਤਾ ਜਿਵੇਂ ਤੁਹਾਨੂੰ ਪਤਾ ਹੀ ਹੈ ਕੱਲ ਜਿਹੜਾ ਅਸੀਂ ਉਹ ਦੋਸ਼ੀ ਵੀ ਅਰੈਸਟ ਕੀਤੇ ਹੈ ਜਿਹੜਾ ਇੱਕ ਡੇਰਾ ਬੁਨਾਨਿਕ ਮਰਡਰ ਹੋਇਆ ਸੀ ਉਹਦੇ ਵੀ ਜਿਹੜੇ ਦੋਸ਼ੀ ਸੀਗੇ ਮੇਨ ਦੋਸ਼ੀ ਉਹ ਕੱਲ ਅਰੈਸਟ ਕੀਤੇ ਆਫਟਰ ਬਰੀਫ ਸੰਜੋਪ ਤੇ ਇਸ ਤੋਂ ਇਲਾਵਾ ਦੋਸ਼ੀਆਂ ਨੂੰ ਅਰੈਸਟ ਕਰਨ ਤੋਂ ਇਲਾਵਾ ਵੀ ਜਿਹੜਾ ਰੇਲਵੇ ਸਟੇਸ਼ਨ ਦੀ ਚੈਕਿੰਗ ਬੱਸ ਸਟੈਂਡ ਦੀ ਚੈਕਿੰਗ ਜਿਦਾ ਤੁਸੀਂ ਦੇਖ ਰਹੇ ਹੋ ਕਿ ਇਹ ਸਾਡਾ ਸਰਾਫਾ ਬਾਜ਼ਾਰ ਹੈ ਹਜ਼ਾਰ ਦੇ ਵਿੱਚ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਆਪਰੇਸ਼ਨ ਪ੍ਰਹਾਰ ਦੀ ਪ੍ਰਹਾਰ 2 ਦੇ ਵਿੱਚ ਜਦੋਂ ਅਸੀਂ ਉਹਨੂੰ ਇੱਕ ਵੱਡੇ ਲੈਵਲ ਤੇ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਵੀ ਜਿਹੜੀ ਈਵਨਿੰਗ ਡੋਮੀਨੇਸ਼ਨ ਹੈ ਉਹ ਸਾਡੀ ਜਾਰੀ ਰਹੇਗੀ ਪਹਿਲਾਂ ਵੀ ਜਿੱਦਾਂ ਅਸੀਂ ਈਵਨਿੰਗ ਦੇ ਵਿੱਚ ਸਾਰੇ ਬਟਾਲਾ ਡਿਸਟ੍ਰਿਕਟ ਦੇ ਵਿੱਚ ਸਾਕੇ ਲਗਵਾਨੇ ਹਨ 5 ਤੋਂ 8 ਜਿਹੜੀ ਹੈਗੀ ਹੈ ਸ਼ਕਤੀ ਦਾ ਚੱਤੀ ਹੁੰਦੀ ਹੈ ਉਹ ਉਸੇ ਤਰ੍ਹਾਂ ਚੱਲਦੀ ਸਰ ਬਾਰਡਰ ਡਿਸਟ੍ਰਿਕਟ ਆ ਸਰ ਟੁਵਾਰਡਸ ਟੂ ਸਿਟੀ ਤੋਂ ਇਲਾਵਾ ਜਿਹੜੇ ਬਾਰਡਰ ਤੋਂ ਆਪਾਂ ਕਹੀਏ ਤੇ ਉੱਥੇ ਵੀ ਕਿਵੇਂ ਦੀ ਇੱਕ ਕੁਝ ਜਿਹੜਾ ਅਸੀਂ ਜਿਹੜਾ ਇਹ ਆਪਰੇਸ਼ਨ ਪ੍ਰਹਾਰ ਹੈ ਇਹ ਸਾਰੇ ਹੀ ਸਬਡਿਵੀਜ਼ਨ ਦੇ ਵਿੱਚ ਚਲਾ ਰਹੇ ਹਾਂ ਜਿੱਦਾਂ ਅਸੀਂ ਇੱਥੇ ਸਾਡੇ ਕੋਲੇ ਐਸਓਜੀ ਹੈਗੀ ਹੈ ਤੇ ਪੂਰੀ 50 ਦੀ ਫੋਰਸ ਹੈ ਸਾਡੇ ਡੀਐਸਪੀ ਡੇਰਾ ਬਾਬਾ ਨਾਨਕ ਤੇ ਐਸਪੀ ਸਾਹਿਬ ਉਹ ਅੱਜ ਡੇਰਾ ਬਾਬਾ ਨਾਨਕ ਨੇ ਉਹ ਉੱਥੇ ਐਸਓਜੀ ਨਾਲ ਜਿਹੜਾ ਹੈਗਾ ਫਲੈਗ ਮਾਰਚ ਕਰ ਰਹੇ ਨੇ ਤੇ ਇਸੇ ਤਰ੍ਹਾਂ ਸਖਤੀ ਨਾਲ ਜਿਹੜੀ ਇਹ ਚੈਕਿੰਗ ਹੈ ਉਹ ਉੱਥੇ ਵੀ ਕੀਤੀ ਜਾਂਦੀ ਲੋਕਾਂ ਨੂੰ ਇੱਕ ਮੈਸੇਜ ਤੁਹਾਨੂੰ ਆਪ ਉਹ ਰੋਕੋ ਡੀਐਸਪੀ ਐਸਪੀ ਲੈਵਲ ਲੋਕਾਂ ਦੇ ਵਿੱਚ ਇਹਦਾ ਮੈਸੇਜ ਕੀ ਜਾਂਦਾ ਔਰ ਲੋਕਾਂ ਦੇ ਨਾਲ ਕਿਸ ਤਰ੍ਹਾਂ ਤਾਲ ਮਿਲਦਾ ਬਿਲਕੁਲ ਜੀ ਇਹ ਕਾਫੀ ਸਮੇਂ ਤੋਂ ਜਿਹੜੀ ਹੈਗੀ ਆ ਅਸੀਂ ਇਵਨਿੰਗ ਡੋਮਿਨੇਸ਼ਨ ਕਰ ਰਹੇ ਹਾਂ ਤੇ ਆਪਰੇਸ਼ਨ ਪ੍ਰਹਾਰ ਦੇ ਵਿੱਚ ਜਿਹੜੀ ਫੋਰਸ ਦੀ ਵਿਜ਼ਿ ਸੜਕਾਂ ਦੇ ਉੱਤੇ ਵਧਾਰੇ ਹੈਗੇ ਆ ਲੋਕਾਂ ਦੇ ਵਿੱਚ ਇਹਦਾ ਬਹੁਤ ਹੀ ਜ਼ਿਆਦਾ ਕੰਫੀਡੈਂਸ ਹੈ ਸਾਨੂੰ ਬੜੀ ਹੀ ਜ਼ਿਆਦਾ ਪੋਜ਼ਿਟਿਵ ਫੀਡਬੈਕ ਆ ਰਹੀ ਹੈ ਮੈਂ ਤੁਹਾਨੂੰ ਇਹਦੇ ਨਾਲ ਇੱਕ ਹੋਰ ਗੱਲ ਦੱਸਣਾ ਚਾਹਾਂਗਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਮੈਸੇਜ ਚੱਲ ਰਿਹਾ ਹੈ ਕਿ ਜੀ ਪੁਲਿਸ ਹੈ ਜਿਹੜੀ ਉਹ ਵਧਿੱਕੀ ਕਰੇਗੀ ਕਿਸੇ ਨਾਲ ਧੱਕਾ ਕਰੇਗੀ ਪਰ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਅਸੀਂ ਬਿਲਕੁਲ ਅਸੀਂ ਕਾਨੂੰਨ ਦੇ ਧਾਰੇ ਦੇ ਵਿੱਚ ਰਹਿ ਕੇ ਜਿਹੜੀ ਆਪਣੀ ਕਾਰਵਾਈ ਕਰਾਂਗੇ ਤੇ ਜੇ ਕੋਈ ਸਾਡੇ ਕੋਲ ਪੇਸ਼ ਹੋਣਾ ਚਾਹੁੰਦਾ ਹੈ ਜੇ ਕਿਸੇ ਨੂੰ ਕੋਈ ਕ੍ਰਾਈਮ ਕੀਤਾ ਤਾਂ ਉਹਦੇ ਨਾਲ ਵੀ ਜਿੰਨਾ ਕ ਕਾਨੂੰਨ ਸਾਨੂੰ ਇਜਾਜ਼ਤ ਦਿੰਦਾ ਉਹਨਾਂ ਉਹਦੀ ਮਦਦ ਕੀਤੀ ਜੀ ਇਸ ਲਈ ਕਿ ਮ ਆਦੇ ਫੀਡਬੈਕ ਕਿਸ ਤਰ੍ਹਾਂ ਦੀ ਆ ਰਹੀ ਹੈ ਤੁਹਾਨੂੰ ਜਿਹੜੇ ਫਿਲਮ ਮੈਸੇਜਸ ਆ ਰਹੇ ਆ ਇਹ ਕਿਸੇ ਜੀ ਇਨਫੀਸ਼ੀਅਨ ਆ ਆ ਦੇਖੋ ਜੀ ਸਾਨੂੰ ਬਿਲਕੁਲ ਤੁਸੀਂ ਦੇਖ ਰਹੇ ਹੋ ਕਿ ਜਿੰਨੇ ਵੀ ਹੁਣ ਤੱਕ ਕ੍ਰਾਈਮ ਹੋਏ ਆ ਸਾਰੇ ਟਰੇਸ ਹੋਏ ਆ ਇਹ ਕੁਝ ਸਾਡੀ ਆਪਣੀ ਇੰਟੈਲੀਜੈਂਸ ਹੈ ਤੇ ਕੁਝ ਸਾਨੂੰ ਲੋਕਾਂ ਵੱਲੋਂ ਵੀ ਇਨਪੁਟ ਆਈ ਰਹੀ ਹੈ ਦੂਸਰਾ ਮੈਂ ਇਹ ਕਹਿਣਾ ਚਾਹਾਂਗਾ ਕਿ ਜਿੱਦਾਂ ਅਸੀਂ ਇਹ ਵਿਜ਼ਿਬਿਲਟੀ ਪੋਸਟ ਵੀ ਵਧਾਈ ਹੈਗੀ ਹੈ ਤਾਂ ਲੋਕ ਸਾਨੂੰ ਆਪ ਆ ਕੇ ਮਿਲਦੇ ਆ ਮੈਸੇਜ ਵੀ ਕਰਦੇ ਆ ਕਿ ਇਹ ਜਗ੍ਹਾ ਦੇ ਉੱਤੇ ਵੀ ਫੋਰਸ ਜਿਹੜੀ ਹੈਗੀ ਲਗਾਈ ਜਾਵੇ ਜਿਹੜੀ ਇੱਥੇ ਫੋਰਸ ਲੱਗੀ ਹੈ ਉਹਦਾ ਕੀ ਪੋਜ਼ਿਟਿਵ ਇਮਪੈਕਟ ਆਇਆ ਹੈਗਾ ਤੇ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਸਾਡੇ ਬਟਾਲਾ ਜ਼ਿਲ੍ਹੇ ਦੇ ਵਿੱਚ ਬਹੁਤ ਸ਼ਾਂਤੀ ਹੈ ਤੇ ਸਾਡੀ ਪੂਰੀ ਇਹੀ ਕੋਸ਼ਿਸ਼ ਹੈ ਮੇਰੀ ਮੇਰੀ ਫੋਰਸ ਦੀ ਕਿ ਅਸੀਂ ਇਸੇ ਤਰ੍ਹਾਂ ਇਹ ਸ਼ਾਂਤੀ ਨੂੰ ਬਰਕਰਾਰ ਰੱਖੀ ਸਰ ਜਿਹੜਾ ਪੰਜਾਬ ਨੂੰ ਇੱਕ ਨੰਬਰ ਜਾਰੀ ਕੀਤਾ ਗਿਆ ਸੀ ਟੋਲ ਫਰੀ ਉਤਰੀ ਦੇ ਕਿਵੇਂ ਦਾ ਰਿਸਪੌਂਡ ਕਰਿਆ ਪੰਜਾਬ ਦੇ ਲੋਕ ਆ ਬਿਲਕੁਲ ਜੀ ਦੇਖੋ ਸਾਨੂੰ ਕਾਫੀ ਨੰਬਰ ਜਾਰੀ ਹੋਏ ਨੇ ਜਿਹੜਾ ਇੱਕ ਐਂਟੀ ਗੈਂਗਸਟਰ ਹੈਲਪਲਾਈਨ ਜਿਹੜੀ ਸਟਾਰਟ ਹੋਈ ਸੀ ਉੱਥੇ ਸਾਨੂੰ ਇਨਫੋਰਮੇਸ਼ਨ ਆ ਰਹੀ ਹੈ ਬਟ ਉੱਥੇ ਕਈ ਵਾਰੀ ਸਾਨੂੰ ਐਂਟੀ ਦੀ ਇਨਫੋਰਮੇਸ਼ਨ ਵੀ ਆਉਂਦੀ ਹੈ ਦੂਸਰੀ ਇਨਫੋਰਮੇਸ਼ਨ ਵੀ ਆ ਰਹੀ ਹੈ ਤੇ ਉਹ ਤੋਂ ਵੀ ਆ ਰਹੀ ਹੈ ਜਿਹੜੀ ਦੂਸਰੀ ਇੱਕ ਬੀਡੀਸੀ ਐਪ ਚਲਾਈ ਹੈਗੀ ਹੈ ਜਿਹੜੀ ਬੀਡੀਸੀ ਮੈਂਬਰਸ ਬਣਾਏ ਗਿਆ ਉਸ ਤੋਂ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਆ ਰਹੀਆਂ ਤੇ ਉਹਦੇ ਵਿੱਚੋਂ ਕਈ ਇਨਫੋਰਮੇਸ਼ਨ ਦੇ ਉੱਤੇ ਅਸੀਂ ਵਰਕ ਵੀ ਕੀਤਾ ਹੈਗਾ ਤੇ ਐਫਆਰ ਵੀ ਰਿਸਟ ਹੋਈ ਹੈ